ਸਤਿ ਸ਼੍ਰੀ ਅਕਾਲ ਜੀ, ਪੰਜਾਬੀ ਡਾਕ ਪੰਜ ਦੇਖ ਰਹੇ ਹੋ ਤੁਸੀਂ ਤੇ ਮੈਂ ਅਜੇ ਬਿੱਲਾ। ਦਸ ਅਪ੍ਰੈਲ ਨੂੰ ਆਈ ਪੰਜਾਬੀਆਂ ਦੇ ਵਾਸਤੇ ਇੱਕ ਬਣੀ ਫਿਲਮ ਅਕਾਲ ਮੂਵੀ ਨੂੰ ਲੈ ਕੇ ਕਾਫੀ ਜ਼ਿਆਦਾ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਸੀਗਾ। ਨਿਹੰਗ ਸਿੰਘਾਂ ਦੇ ਵੱਲੋਂ ਕਾਫੀ ਜ਼ਿਆਦਾ ਇਸ ਫਿਲਮ ਦਾ ਵਿਰੋਧ ਵੀ ਹੋ ਰਿਹਾ ਸੀਗਾ, ਜਿਸ ਨੂੰ ਲੈ ਕੇ ਕਾਫੀ ਨਾਰਾਜ਼ਗੀ ਲੋਕਾਂ ਦੇ ਵੱਲੋਂ ਜਤਾਈ ਜਾ ਰਹੀ ਸੀ। ਤਾਂ ਇਸ ਦੇ ਮੁੱਖ ਕਿਰਦਾਰਾਂ ਦੇ ਵਿੱਚ ਜਿਹੜੇ ਐਕਟਰ ਸੀਗੇ, ਉਸ ਫਿਲਮ ਨੂੰ ਲੈ ਕੇ ਕਾਫੀ ਚੁੱਪੀ ਵਰਤੀ ਹੋਈ ਸੀਗੀ, ਪਰ gippy grewal ਇਸ ਫਿਲਮ ਨੂੰ ਲੈ ਕੇ ਹੁਣ ਉਹਨਾਂ ਨੇ ਚੁੱਪੀ ਤੋੜੀ। ਉਹਨਾਂ ਨੇ ਆਪਣੇ ਇਸ ਫਿਲਮ ਨੂੰ ਲੈ ਕੇ ਰਿਵਿਊ ਦਿੱਤੇ, ਆਪਣੇ ਕਿਰਦਾਰ ਨੂੰ ਲੈ ਕੇ ਰਿਵਿਊ ਦਿੱਤੇ ਕਿ ਕਿੱਦਾਂ ਉਹਨਾਂ ਨੇ ਇਸ ਫਿਲਮ ਨੂੰ ਸਿਰਜਿਆ ਤੇ ਕਿੱਦਾਂ ਉਸ ਨੂੰ ਫਿਲਮ ਨੂੰ ਬਣਾਇਆ। ਹੁਣ ਸਾਰੇ ਵਿਵਾਦਾਂ ਦੇ ਚੱਲਦੇ gippy grewal ਦੇ ਵੱਲੋਂ ਇੱਕ ਵੀਡੀਓ ਨੂੰ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਅਪਲੋਡ ਕੀਤਾ ਜਾਂਦਾ ਹੈ, ਜਿਸ ਨੂੰ ਲੈ ਕੇ ਸਾਰੇ ਵਿਵਾਦਾਂ ਦੇ ਵਿੱਚ ਘਿਰਦੇ ਆਪਣੇ ਕੁਐਸਚਨਾਂ ਦਾ ਉਹਨਾਂ ਨੇ ਉੱਤਰ ਦਿੱਤਾ ਹੈ। ਉਹਨਾਂ ਨੇ ਕੀ ਕੁਝ ਕਿਹਾ ਆਪਣੀ ਵੀਡੀਓ ਦੇ ਵਿੱਚ, ਆਓ ਤੁਹਾਨੂੰ ਉਸ ਵੀਡੀਓ ਦੇ ਵੱਲ ਲੈ ਕੇ ਚੱਲਦੇ ਹਾਂ।
ਤੁਸੀਂ ਕਈ ਬੰਦਿਆਂ ਨੇ ਓਬਜੈਕਸ਼ਨ ਕੀਤਾ ਕਿ ਅਸੀਂ ਫਿਲਮ ਦੇਖਣੀ ਨਹੀਂ, ਸਾਨੂੰ ਪਹਿਲਾਂ ਹੀ ਪਤਾ, ਬਾਹਰੋਂ ਹੀ ਕੱਪੜੇ ਲੀੜਿਆਂ ਤੋਂ ਹੀ ਪਤਾ ਕਿ ਇਹ ਠੀਕ ਨਹੀਂ ਗੇ। ਸੋ ਉਹ ਆਪਾਂ ਨੂੰ ਨੌ ਅਪ੍ਰੈਲ ਨੂੰ ਹੀ ਕਿਉਂ ਪਤਾ ਲੱਗੇ ਜਦੋਂ ਦਸ ਅਪ੍ਰੈਲ ਨੂੰ ਫਿਲਮ ਰਿਲੀਜ਼ ਹੋਣੀ ਆ? ਤੁਸੀਂ ਦਸ ਅਪ੍ਰੈਲ ਨੂੰ ਜਾ ਕੇ ਸਾਰਾ ਕੁਝ ਕੀਤਾ। ਫਿਲਮ ਦਾ ਜਿਹੜਾ ਮੇਰਾ ਮੈਂ ਕੀ ਪਹਿਨਿਆ ਪਹਿਨਿਆ ਵਾਂ, ਕਿਸ ਤਰ੍ਹਾਂ ਦੀ ਮੇਰੀ ਦਾੜ੍ਹੀ ਆ, ਉਹ ਤਾਂ ਦੋ ਜਨਵਰੀ ਨੂੰ ਹੀ ਮੇਰੇ ਜਨਮ ਦਿਨ ਵਾਲੇ ਦਿਨ ਅਸੀਂ ਇੱਕ ਪੂਰਾ ਟੀਜ਼ਰ ਡੇਢ ਮਿੰਟ ਦਾ, ਇੱਕ ਡੇਢ ਮਿੰਟ ਦਾ ਬਾਹਰ ਕੱਢ ਦਿੱਤਾ। ਉਦੋਂ ਦਸ ਦਿਨਾਂ ਬਾਅਦ ਗਾਣਾ ਆ ਗਿਆ, ਕਣ ਕਣ ਦੇ ਵਿੱਚ ਰੱਬ ਵਸਦਾ ਏ। ਫਿਰ ਦੂਸਰਾ ਗਾਣਾ ਆਇਆ ਅਕਾਲ ਹੈ, ਉਹਦੇ 'ਚ ਸਾਰਾ ਕੁਛ ਹੈ। ਫਿਰ ਉਹਤੋਂ ਬਾਅਦ ਟ੍ਰੇਲਰ ਆਇਆ, ਕਿਸੇ ਦਾ ਕੋਈ ਓਬਜੈਕਸ਼ਨ ਨਹੀਂ ਸੀ। ਬਟ ਚਲੋ ਉਸ ਤੋਂ ਬਾਅਦ ਹੁਣ ਆ ਪਿਛਲੇ, ਅੱਛਾ ਫਿਰ ਇੱਥੇ ਵੀ ਕੈਨੇਡਾ ਅਮਰੀਕਾ ਦੇ ਵਿੱਚ ਵੀ, ਇੱਧਰ ਕੈਨੇਡਾ ਜਿਹੜੇ ਭਾਈ ਭੈਣ ਦੇਖ ਰਹੇ ਨੇ ਉਹ ਵੀ ਆਪਣੇ ਪੰਜਾਬੀ ਨੇ, ਈਵਨ ਉੱਥੇ ਵੀ ਦੇਖਿਆ ਕਿਸੇ ਨੂੰ ਕੋਈ ਇਤਰਾਜ਼ ਨਹੀਂ ਗਾ। ਅਤੇ ਕੁਛ ਕੀ ਬਸ ਜਗ੍ਹਾ ਦੇ ਉੱਤੇ ਜਾ ਕੇ ਪ੍ਰੋਟੈਸਟ ਕੀਤਾ ਗਿਆ ਅਤੇ ਅਸੀਂ ਫਾਈਂਡ ਆਊਟ ਵੀ ਕੀਤਾ। ਵੈਸੇ ਸਾਨੂੰ ਪਤਾ ਕਿ ਉਹ ਕੀ ਆ। ਮੈਂ ਕਦੇ ਜ਼ਿੰਦਗੀ 'ਚ ਕਦੇ ਐਂ ਬੈਠ ਕੇ ਕਦੇ ਗੱਲ ਨਹੀਂ ਕੀਤੀ ਕਦੇ। ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਜਦੋਂ ਆਪਣੀ ਫਿਲਮ ਕੋਈ ਆ ਜਾਏ ਆਪਾਂ ਉਹਨੂੰ ਕੰਟਰੋਵਰਸੀ 'ਤੇ ਲੈ ਕੇ ਉਹਨੂੰ ਉਹ ਚੀਜ਼ਾਂ ਕਰੀਏ, ਉਵੇਂ ਚਲਾਉਣ 'ਚ ਮੇਰਾ ਹੱਕ ਨਹੀਂ ਹੈ। ਜਦ ਕਿ ਕੁਛ ਕੁ ਬੰਦੇ ਜਿਹੜੇ ਨਿਹੰਗ ਸਿੰਘ ਜਦੋਂ ਸਾਨੂੰ ਪਤਾ ਲੱਗਿਆ ਸੀ ਜਾ ਜਾ ਕੇ ਮਿਲੇ ਸਰ, ਕਈ ਸਾਨੂੰ ਅੱਗੇ ਟੱਕਰੇ, ਉਹ ਉਹਨਾਂ ਦੇ ਵਿੱਚੋਂ ਬਹੁਤ ਨਿਹੰਗ ਸਿੰਘ ਐਕਟਰ ਵੀ ਸੀਗੇ, ਉਹਨਾਂ ਨੇ ਪਿਛਲੀਆਂ ਫਿਲਮਾਂ 'ਚ ਕੰਮ ਵੀ ਕੀਤਾ ਵਾ, ਠੀਕ ਹੈ। ਅਤੇ ਬਟ ਮੈਂ ਕੁਛ ਕਹਿਣਾ ਨਹੀਂ ਚਾਹੁੰਦਾ ਇਸ ਚੀਜ਼ ਦੇ ਉੱਤੇ ਵੀ ਕਿਸ ਨੇ ਕਰਾਇਆ, ਕਿਹਨੇ ਕਰਾਇਆ, ਕਿਹਨੇ ਨਹੀਂ ਕਰਾਇਆ, ਹੈ ਨਾ, ਉਹ ਗੱਲਾਂ ਛੱਡੀਏ। ਅਤੇ ਮੈਂ ਸਿਰਫ ਇਸ ਵੀਡੀਓ ਪਾਉਣ ਦਾ ਮਕਸਦ ਇਹ ਆ ਕਿ ਵੀਰੋ ਪਹਿਲਾਂ ਪਲੀਜ਼ ਜਿਨ੍ਹਾਂ ਨੂੰ ਜਿਨ੍ਹਾਂ ਨੇ ਹਾਲੇ ਤੱਕ ਫਿਲਮ ਨਹੀਂ ਦੇਖੀ ਉਹ ਜ਼ਰੂਰ ਜਾ ਕੇ ਦੇਖੋ, ਸਾਨੂੰ ਦੱਸਿਓ ਵੀ ਸਾਡੀ ਕੀ ਗਲਤੀ ਆ, ਅਸੀਂ ਅਗਲੀ ਵਾਰੀ ਉਹਨੂੰ ਸੁਧਾਰਾਂਗੇ।
ਤਾਂ ਜਿੱਦਾਂ ਕਿ ਤੁਸੀਂ ਦੇਖਿਆ ਕਿ ਅਕਾਲ ਮੂਵੀ ਨੂੰ ਲੈ ਕੇ ਕਾਫੀ ਜ਼ਿਆਦਾ ਵਿਰੋਧ ਚੱਲ ਰਿਹਾ ਸੀਗਾ, ਪੰਜਾਬ ਭਰ ਦੇ ਨਾਲ ਨਾਲ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਵਿਰੋਧ ਚੱਲ ਰਿਹਾ ਸੀਗਾ, ਪਰ ਸਫਲਤਾਪੂਰਵਕ ਇਸ ਫਿਲਮ ਨੂੰ ਲੋਕਾਂ ਦੇ ਵੱਲੋਂ ਦੇਖਿਆ ਜਾ ਰਿਹਾ ਹੈ ਤੇ ਕਾਫੀ ਚੰਗੇ ਚੰਗੇ ਕਮੈਂਟਸ ਵੀ ਇਸ ਫਿਲਮ ਨੂੰ ਲੈ ਕੇ ਦੇਖੇ ਜਾ ਰਹੇ ਨੇ। ਤੁਹਾਨੂੰ ਇਸ ਫਿਲਮ ਨੂੰ ਦੇਖ ਕੇ ਕਿਵੇਂ ਲੱਗਿਆ, ਸਾਨੂੰ ਜਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। ਅੱਗੇ ਦੀਆਂ ਵੱਡੀਆਂ ਅਪਡੇਟਸ ਦੇਖਣ ਦੇ ਲਈ ਵੇਖਦੇ ਰਹੋ ਪੰਜਾਬੀ ਡਾਕ ਪੰਜ। ਧੰਨਵਾਦ।